ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਬਲੌਗ 'ਚ। ਮਲਕੀਤ ਬਾਈ ਕੋਲ ਆਏ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਈਏ ਭੁਈਏ ਮਹਾਂ ਚੱਲ ਪਰਚੀ ਆਉਣੀ ਆ।
ਪਰਚੀ ਭਈਏ ਸਾਲੇ ਹੈ ਉਹ ਘੱਟ ਆ ਭਈਆ, ਉਹ ਘੁੰਮਦੇ ਤੇ ਦੇਖ ਲੈ ਚਾਰ ਦਿਨ ਹੋ ਗਏ ਘਟਦਿਆਂ ਨੂੰ ਅੱਜ।
ਹਾਂ ਹਾਂ, ਉਹ ਲੱਗੇ ਬਾਈ ਘੁੰਮਦੇ ਦੀ ਉੱਧਰ ਚੋਜਮੇ ਲੱਗੇ ਪਏ ਆ।
ਮੈਂ ਕਿਹਾ ਚੋਈ ਮੇ ਲੱਗੇ ਵੇ ਉਹ। ਆ ਮੈਂ ਕਿਹਾ ਅੱਜ ਤਾਂ ਲੱਗੇ, ਤਿੰਨ ਦਿਨ ਹੋ ਗਏ ਲੱਦਦਿਆਂ ਨੂੰ ਘਟਦਿਆਂ ਨੂੰ, ਬਈ ਇਹ ਨਹੀਂ ਹੈਗੀ ਯਾਰ।
ਤਿੰਨ ਦਿਨ ਹੋ ਗਏ, ਲੇਬਰ ਹੀ ਨਹੀਂ ਹੈਗੀ ਯਾਰ, ਕਰੀਏ ਕਿਆ?
ਲੇਬਰ ਬਗੈਰ ਗੰਨਾ ਨਹੀਂ ਜਾਂਦਾ ਮਿੱਲਾਂ 'ਚ।
ਸਵਾਦ ਨਹੀਂ ਹੈਗਾ।
ਹਾਂ ਹਾਂ ਹਾਂ।
ਹੁਣ ਮਿੱਲਾਂ 'ਚ ਜਾਂਦਾ ਨਹੀਂ, ਹਸਵੀਰ ਤੜਕੇ ਦਾ ਗਿਆ ਪਿਆ।
ਉੱਥੇ ਉਹਨੇ ਗੰਨਾ ਘਟ ਜਾਂਦਾ, ਉਹ ਮਿੱਲ ਹੌਲੀ ਕਰ ਦਿੰਦੇ ਆ।
ਹਾਂ, ਉਹ ਆਹ ਹਿਸਾਬ ਨਾਲ ਗਿਆ ਵੀ ਚੱਲ ਸਾਜਰੇ ਆ ਜਾਊਗਾ।
ਨਾ ਨਾ, ਹੁਣ ਗਿਆ ਤਾਂ ਸਵੇਰੇ ਹੀ ਤਾਂ ਪੰਜ ਵਜੇ।
ਨਾਲੇ ਕਹਿੰਦਾ ਤਿੰਨ ਵਜੇ ਜਾਣਾ ਤਾਂ ਰਾਤ ਮੈਨੂੰ ਮਿਲਿਆ।
ਨਹੀਂ ਨਹੀਂ ਨਹੀਂ, ਪੰਜ ਵਜੇ ਗਿਆ ਸਵੇਰੇ ਹੀ, ਸਾਢੇ ਪੰਜੇ ਤੁਰਿਆ ਉਰੇ ਤੇ।
ਹਾਂ ਹਾਂ
ਇਹ ਐਂ ਤਾਂ ਇੱਕ ਟਰੈਲੀ ਹੈ ਖਾਲੀ ਹੋਣੀ ਨੂੰ ਮੂਹਰੇ ਉਹਦੇ।
ਹਾਂ,
ਬਸ ਤੁਰ ਤਾਂ ਗਿਆ।
ਫੇਰ ਤਾਂ ਆ ਜਾਣਾ ਉਹਨੇ ਸਾਜਰੇ।
ਆ ਜਾਣਾ ਉਹਨੇ ਇੱਕ ਵਾਦੇ ਸਣੀ।
ਮਿਲ ਯਾਰ ਪਤਾ ਨਹੀਂ ਕਾਹਤੇ ਨਹੀਂ, ਪਰ ਗੰਨੇ ਕਰਕੇ ਚਲਾਉਂਦੇ ਹੌਲੀ।
ਗੰਨੇ ਕਰਕੇ ਆ ਬਾਈ, ਆ ਗੰਨਾ ਜਾਊਗਾ ਤਾਂ ਹੀ ਮਿਲ ਚੱਲਣੇ ਆ।
ਹੂੰ।
ਹੁਣ ਲੇਬਰ ਦਾ ਪੰਗਾ ਪੈਂਦਾ ਸਾਰੀ।
ਹੁਣ ਇਹ ਕਹਿੰਦੇ ਤੇ ਆ ਬੀਜ ਨਹੀਂ ਹੋਣੀਆਂ।
ਕਣਕਾਂ ਨਹੀਂ ਬੀਜ ਹੋਣੀਆਂ ਲੋਕਾਂ ਦੀਆਂ। ਆ ਤੇਰਾ ਜਿਹੜਾ ਮੁੰਡੇ, ਚਲ ਉਹਦਾ ਜਿਹੜਾ ਗੱਲ ਮਾਰ ਗੋਲੀ, ਜਿਹੜਾ ਊਂ ਮੁੰਡਾ ਖੜਾ ਹੈ ਵੀ ਕਣਕ ਨਹੀਂ ਬੀਜਣੀ, ਜਿਹੜਾ ਬੂਟਿਆਂ ਮਾ ਖੜਾ ਦੂਏ ਸਾਲ ਨੂੰ ਹੋਣੀ ਟਾਲਾਂ ਪਰ ਜਾਂਦਾ ਹੈਗਾ।
ਹੂੰ ਹੂੰ। ਉਹ ਟਾਲਾ ਜ਼ਿਆਦਾ ਟਾਲਾ ਵਾਲੇ ਵੀ ਨੱਕ ਬੁੱਲ ਮਾਰਦੇ ਆ।
ਤੇ ਉਹੀ ਗੱਲ ਹੈ, ਲੇਬਰ ਹੀ ਨਹੀਂ ਹੈਗੀ।
ਲੇਬਰ ਵੀ ਆ ਇੱਕ, ਹੁਣ ਡੰਗਰ ਘਟਾਤੇ ਲੋਕਾਂ ਨੇ, ਹੁਣ ਜਾਊਂਗਾ ਕਿੱਥੇ ਨੂੰ?
ਹੋਰ ਵਾਹ,
ਆਪਣਾ ਨਾਲਾ ਕੱਢ ਨੂੰ ਪਹਿਲਾਂ ਜਾਂਦਾ ਤਾ ਬਹੁਤ ਗੰਨਾ, ਖੜੇ ਹੀ ਵਿਕ ਜਾਂਦਾ ਤਾ।
ਹੋਰ ਕਿਆ। ਡੰਗਰ ਆ ਯਾਰ, ਜਿਹਨੇ ਰੱਖੇ ਉਹਨੇ ਰੱਖੇ ਵੀ ਸੋਹਣੇ ਹੈ ਕਿ ਨਹੀਂ?
ਰੱਖੇ ਵੀ ਸੋਹਣੇ ਆ।
ਹੁਣ ਉਹ ਇੱਕੇ ਕੰਮ ਹੁੰਦਾ ਫਿਰ ਖੇਤੀ ਨਾਲ, ਸਾਡੇ ਡੰਗਰ ਵੀ ਨਹੀਂ ਚੱਲਦੇ।
ਹਾਂ, ਜੇ ਡੰਗਰ ਰੱਖਣੇ ਮੇਰੇ ਹਿਸਾਬ ਨਾਲ ਆਪ ਦੁੱਧ ਪਾਵੇ।
ਦੁੱਧ ਆਪ ਪਾਵੇ ਜੇ ਆਪ ਰੱਖਣੇ ਆ, ਫਿਰ ਕੰਮ ਇੱਕੇ ਹੁਣ ਕਰੇ ਬੰਦਾ, ਹੋਰ ਨਾ ਅੱਠ ਭੱਜ ਨਾ ਕਰੇ ਬਹੁਤੀ, ਫਿਰ ਡੰਗਰਾਂ ਭਰੇ ਰਹੇ, ਫਿਰ ਇੱਕ ਪਾਸੇ ਤਾਂ ਹੈ ਕਹਾਣੀ, ਠੀਕ ਨਹੀਂ ਗੱਲ?
ਹਾਂ, ਆਪ ਰੱਖਣੇ ਆ। ਹਾਂ, ਨਹੀਂ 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 ਨਹੀਂ। ਹਾਂ, ਜਿਹੜੇ ਚੰਡੀਗੜ੍ਹ ਦੇ ਨਾਲ ਪਿੰਡ ਆ ਨਾ,
ਜਿਹੜਾ ਕਹੂਗਾ ਕਹਿੰਦਾ ਹੋਊਗਾ ਵੀ ਮੈਂ ਖੇਤੀ ਕਰ ਲੂੰਗਾ ਡੰਗਰਾਂ ਨਾਲ, ਬਾਈ ਔਖਾ ਕੰਮ ਹੈ।
ਉਹ ਭੁੱਲ ਜਾ।
ਜੇ ਨੌਕਰ ਰੱਖ ਲਿਆ ਫਿਰ ਤਾਂ ਨੌਕਰ ਜੋਗਾ ਹੀ ਰਹਿ ਗਿਆ ਕੰਮ।
ਹੂੰ, ਮੈਨੂੰ ਦੱਸਦਾ ਇੱਕ ਬੰਦਾ ਤਾਂ ਉੱਥੇ, ਕਹਿੰਦਾ ਬਾਈ ਅਸੀਂ ਮਾਲਕ ਤੀਵੀਂ ਤਿੰਨ ਵਜੇ ਉੱਠਦੇ ਆ।
ਫੇਰ
ਤਿੰਨ ਵਜੇ ਉੱਠ ਕੇ ਕਹਿੰਦਾ ਧਾਰਾਂ ਧੂਰਾਂ ਚੋ ਕੇ ਕਹਿੰਦਾ ਮੈਂ ਲੈਣੇ, ਕਹਿੰਦਾ ਮੈਂ ਗਿਆਰਾਂ ਵਜੇ ਦਿਨ ਮੈਂ ਵਿਹਲਾ ਹੁੰਦਾ, ਚੰਡੀਗੜ੍ਹ ਪਾ ਕੇ ਆਉਣਾ।
ਹਾਂ
ਮੈਂ ਕਿਆ ਰੇਟ? ਕਹਿੰਦਾ ਅੱਸੀ ਰੁਪਈਏ।
ਹਾਂ
ਮੈਂ ਕਿਹਾ ਜਿੱਦਾਂ ਤੈਂ ਕੋਈ ਪਸ਼ੂ ਹੋਰ ਖਰੀਦਣਾ ਵੀ ਮਹਿੰਗਾ ਖਰੀਦਣਾ, ਕਹਿੰਦਾ ਅਫਸਰਾਂ ਨੂੰ ਕਹਿ ਦਈਦਾ, ਕਹਿੰਦਾ ਦੋ ਦੋ ਲੱਖ ਵੀ ਬਾਈ ਐਡਵਾਂਸ ਦੇ ਦਿੰਦੇ ਆ।
ਹਾਂ ਹਾਂ ਆਹੋ ਫਿਰ ਉਹ ਫਿਰ ਉਹਨਾਂ ਨੂੰ ਉਹਨਾਂ ਨੂੰ ਪਤਾ ਵੀ ਸਾਡੀ ਬਾਂਹ ਨਹੀਂ ਟੁੱਟਣੀ, ਬਾਂਹ ਟੁੱਟ ਜਾਣੀ ਸਾਡੀ।
ਉਹ ਉਹ ਤਾਂ ਸਵਾਦ ਆ ਫਿਰ ਰੱਖਣ ਦਾ। ਹਾਂ,
ਅਗਲਾ ਕਹਿੰਦਾ ਸਾਡੇ ਅਸੀਂ ਪੂਰੇ ਕਰ ਲੈਣੇ ਆਪਣੇ ਦੁੱਧ ਹੀ।
ਕਹਿੰਦਾ ਬਾਈ ਦੁੱਧ ਆਪਾਂ ਅਗਲੇ ਨੂੰ ਪਿਓਰ ਦਿੰਦੇ ਆ।
ਨਾ ਨਾ ਠੀਕ ਹੈ।
ਠੀਕ ਆ, ਅਫਸਰਾਂ ਤੇ ਅਗਲਾ ਡਰਦਾ ਵੀ ਕੱਲ੍ਹ ਨੂੰ ਚੈਕਿੰਗ ਹੋ ਗਈ, ਕੱਲ੍ਹ ਨੂੰ ਘਸੋ ਦੂੰਗਾ ਫਿਰ ਜੇ ਗਲਤ ਦੇ ਤਾ ਦੁੱਧ।
ਹੋਰ ਹੂੰ ਹੂੰ।
ਹੁਣ ਯਾਰ ਅਫਸਰ ਕਹਿੰਦੇ ਆ ਵੀ ਤੁਸੀਂ ਪੈਸੇ ਲਓ, ਆਪਣਾ ਪਸ਼ੂ ਲਓ, ਵੀ ਆਪਣਾ ਤੁਹਾਡਾ ਦੁੱਧ ਨਾ ਟੁੱਟੇ ਯਾਰ।
ਨਹੀਂ ਯਾਰ, ਦੁੱਧ ਦਾ ਰੇਟ ਅਗਲੇ ਨੇ ਪੂਰਾ ਦੇਣਾ ਬਾਈ, ਕੋਈ ਚਾਹੀਦਾ ਹੀ ਨਹੀਂ।
ਚਾਹੀਦਾ ਨਹੀਂ।
ਇਹਦਾ ਫਿਰ ਵਾਲੇ ਕੰਮ ਚਾਹੀਦਾ ਹੀ ਨਹੀਂ।
ਅਤੇ ਹੁਣ ਆਪਾਂ ਇੰਨੀ ਖੇਚਲਾ ਕਰਕੇ ਲੈ ਕੇ ਜਾਈਏ, ਆਪਾਂ ਨੂੰ ਬਾਨਾਂ 'ਤੇ ਪੈਸੇ ਨਾ ਮਿਲੇ ਹੈਂ। ਦਾਣਾ ਮੈਂ ਕਹਿੰਦਾ ਤੀਹ ਰੁਪਈਏ ਹੋ ਗਿਆ, ਤੀਹ ਰੁਪਏ ਕਿੱਲੋ।
ਹੋਰ ਤੀਹ ਰੁਪਏ ਆਰਾਮ ਨਾਲ ਹੈ।
ਉਹਦੇ ਦਾਣੇ ਦਾ ਵੀ ਖਰਚਾ ਕੱਢਣਾ, ਆਪਣੀ ਲੇਬਰ ਵੀ ਕੱਢਣੀ ਆ, ਚਾਰ ਪੈਸੇ ਬਚਣੇ ਵੀ ਚਾਹੀਦੇ ਆ।
ਹੋਰ ਹੂੰ।
ਸਵੇਰ ਤੇ ਫਿਰ ਤੈਨੂੰ ਪਤਾ ਕੁੱਤ ਵਢਾਈ ਹੋਣਾ, ਚਾਹੇ ਇੱਕ ਰੱਖ ਲੈ ਪਸ਼ੂ, ਚਾਹੇ ਰੱਖ ਲੈ ਦਸ, ਉਨੀ ਖੇਚਲ।
ਉਹ ਫਿਰ ਦਾ ਜਿਹੜਾ ਹੁਣ ਇੱਕ ਦੋ ਰੱਖਣੇ ਆ ਭਾਈ ਤੈਂ, ਫੇਰ ਤਾਂ ਆਪਣਾ ਘਰ ਦਾ ਘਰ ਦਾ ਸਰਦਾ ਆ, ਇੱਕ ਡੰਗ ਲਾ ਡੈਰੀਆਂ ਪਾਉਂਦਾ, ਉਹਦੇ ਮੈਂ ਬੰਦਾ ਬਾਂਹ ਤੇ ਲਾਉਣ ਜੋਗਾ ਵੀ ਨਹੀਂ ਹੁਣ, ਹੈ ਕਿ ਨਹੀਂ?
ਹੂੰ। ਹਾਂ ਹਾਂ ਹਾਂ। ਆਪਾਂ ਤਾਂ ਹੁਣ ਤਾਂ ਰੱਖ
ਜੇ ਰੱਖਣੇ ਦਸ ਡੰਗਰ ਫਿਰ ਜਿਹੜਾ ਕੋਈ ਮਰਜ਼ੀ ਗੱਲ ਆ।
ਆਪਣੇ ਨਾਲ ਆਪਣਾ ਤਾਂ ਬਸ ਆ ਤੋਰੀ ਫੁਲਕੇ ਚੱਲਦਾ, ਆਪਣਾ ਦੁੱਧ ਦੱਧ ਪੀਣੇ ਨੂੰ ਮਿਲ ਜਾਂਦਾ, ਬਾਕੀ ਤਾਂ ਹੋਰ ਦਸੀ ਆਉਂਦੀ ਵਾਲੀ ਫੀਡ ਦੇ ਦਿੰਦੇ ਆ।
ਹੋਰ ਹੋਰ ਕਿਆ ਇੱਥੇ
ਉਹੀ ਗੱਲ ਆ,
ਫੀਡ ਦੇ ਵੀ ਨਹੀਂ ਪੂਰੇ ਹੁੰਦੇ ਸਾਲੇ,
ਹਾਂ,
ਉਹੀ ਗੱਲ ਆ।
ਹੈ ਕਿ ਨਹੀਂ?
ਹੁਣ ਜਿਹੜੀ ਚੰਗੀ ਮੈਂਸ ਆ ਨਾ, ਲੱਖ ਤੇ ਘੱਟ ਨਹੀਂ ਆਉਂਦੀ।
ਨਹੀਂ ਹੈਗੀ ਬਾਈ, ਨਹੀਂ ਹੈਗੀ,
ਹੈਂ, ਲੱਖ ਤੇ ਡੀਸੀ ਬਾਈ ਘੱਟ ਨਹੀਂ ਆਉਂਦੀਆਂ ਮੈਸਾਂ।
ਨਹੀਂ ਹੈਗੀ, ਲੱਖ ਤੇ ਘੱਟ ਨਹੀਂ।
ਹਾਂ,
ਤੇਰਾਂ ਕਿਲੋ ਦੁੱਧ ਹੋਣਾ ਕਿ ਲੱਖ ਵੀਹ ਹਜ਼ਾਰ ਦੀ ਆਈ ਆ।
ਇੱਕ ਲੱਖ ਵੀਹ ਹਜ਼ਾਰ ਦੀ।
ਫੇਰ
ਫੇਰ
ਹੁਣ ਤੂੰ ਐਂ ਦੇਖ ਲੈ ਵੀ ਜਿਹਨੇ ਤੇਰਾਂ ਕਿੱਲੋ ਦੇਣਾ, ਉਹਨੇ ਫਿਰ ਖਾਣਾ ਵੀ ਕਿੰਨਾ ਹੈ।
ਖਾਣਾ ਖੁਰਾਕ ਚੰਗੀ ਖਾਣੀ ਆ।
ਖੁਰਾਕ ਤਾਂ ਖਾਣੀ ਹੋ ਜੀ।
ਰਾਹ ਕਰਾ ਦੇਣਾ ਦੁੱਧ ਉਹਨੇ।
ਹਾਂ, ਹੋਰ ਕਿਤੇ ਇੱਕ ਨਹੀਂ ਕਿਤੇ ਤੇਰੀਆਂ ਪੈਣੀਆਂ ਉਹਨਾਂ ਦੀਆਂ।
ਹਾਂ,
ਉਹੀ ਗੱਲ ਆ, ਖਾਲ ਬੜੇਵੇਂ
ਹਾਂ
ਸਭ ਕੋ ਪਾਉਣਾ ਪੈਣਾ।
ਸਭ ਕੁਝ ਲੈ ਕੇ ਆਂਦਾ ਸੂ ਸੂ ਜੀ।
ਹੋਰ ਕਦੇ ਸਹੀ ਦਾ ਟੈਂਪਰੇਚਰ ਵੱਧ ਗਿਆ ਸਿਆਲ ਮਾ, ਕਦੇ ਘਟ ਗਿਆ, ਆਹੀ ਕੁਛ ਚੱਲੀ ਜਾਂਦਾ ਫਿਰ ਤਾਂ ਦੁੱਧ ਵਾਲੇ ਡੰਗਰਾਂ ਦਾ।
ਹਾਂ ਹਾਂ, ਚੱਲ ਦੁੱਧ ਵਾਲੇ ਡੰਗਰਾਂ ਤਾਂ ਆਹੀ ਆ ਯਾਰ, ਨਿਆਣਿਆਂ ਮਣਾ ਟੇਕ ਕੇਅਰ ਕਰਨੀ ਪੈਂਦੀ ਇਹਨਾਂ ਦੀ।
ਹਾਂ, ਹੋਰ ਇੱਕ ਪਾਣੀ ਹੈ ਨਾ ਜਿਹੜਾ ਡੰਗਰਾਂ ਨੂੰ ਹੁਣ ਆਪਾਂ ਪਿਲਾਉਂਦੇ ਆ, ਰਾਤ ਵਾਲਾ ਪਾਣੀ ਨਾ ਪਿਲਾਓ ਇਹਨਾਂ ਨੂੰ, ਠਰਿਆ ਪਿਆ ਡੰਗਰ ਦੇ ਦਰਦ ਲੱਗ ਜਾਂਦਾ, ਗੱਠ ਬਣ ਜਾਂਦੀ ਪਾਣੀ ਠੰਡੇ ਦੀ।
ਹੂੰ ਇਹ ਠਰਿਆ ਪਿਆ ਯਾਰ, ਦਰਦ ਵੀ ਗਰਮ ਸਰਦ ਹੋ ਜਾਂਦੇ ਇਹਨਾਂ ਨੂੰ। ਉਹ ਤਾਂ ਹੈ ਉਹ ਨਾ, ਨਿੱਘਾ ਜਿਹਾ ਪਿਲਾਵੇ ਮੋਟਰ।
ਨਿੱਕਾ ਜਿਹਾ ਮੋਟਰ ਕੱਢ ਕੇ ਨਾ ਦੁਬਾਰਾ ਪਿਲਾਵੇ, ਠੰਡਾ ਪਾਣੀ ਨਾ ਪਿਲਾਓ ਰਾਤ ਵਾਲਾ, ਅੱਧੇ ਕੁ ਕਰਦੇ ਠੰਡਾ ਹੀ ਪਿਲਾਈ ਜਾਂਦੇ ਆ ਬਈ, ਔਖਾ ਕੰਮ ਆ ਉਹਦਾ।
ਹੂੰ ਜਾਂ ਟੂਟੀ ਵਾਲਾ ਗਰਮ ਜਿਹਾ। ਇਹ ਕੰਮ ਨਿਬੇੜਨੇ ਦੀ ਕਰਦਾ ਆਪਣਾ,
ਹੋਰ
ਯਾਰ ਉਹਨੇ ਤਾਂ ਨਾ
ਡੰਗਰਾਂ ਨੂੰ ਤਾਂ ਦੇਖਦਾ ਨਹੀਂ।
ਹੂੰ
ਤੂੰ ਸਾਜਰੇ ਮੰਨ ਲੈ ਉੱਠ ਕੇ ਨਾ ਛੇ ਵਜੇ ਤੂੰ ਪੀ ਕੇ ਦਿਖਾ ਦੇ, ਠੰਡਾ ਪਾਣੀ ਪੀ ਲੂ
ਮੈਂ ਤੈਨੂੰ ਦੱਸਾਂ,
ਯਾਰ ਮੈਂ ਤਾਂ ਬਾਜੀ ਦੇਖੇ ਸਾਜਰੀ ਨਲਾ ਦਿੰਦੇ ਆ,
ਬੰਦਾ?
ਨਹੀਂ ਨਹੀਂ,
ਏਦਾਂ ਹੀ ਕਰਦੇ ਆ, ਏਦਾਂ ਹੀ ਕਰਦੇ, ਏਦਾਂ ਹੀ ਕਰਦੇ ਆ।
ਹੈ ਸਾਜਰੀ ਨਲਾ ਦਿੰਦੇ ਯਾਰ। ਹੁਣ ਡੰਗਰ ਨੇ ਘੋਲ ਕੇ ਦੱਸਣਾ ਵੀ ਸਾਜਰਾ ਮੈਨੂੰ ਠੰਡ ਲੱਗਦੀ ਮੈਨੂੰ।
ਉਹਦੇ ਉਹਨੇ ਤੇ ਨਾ ਪੱਚੀ ਲੀਟਰ ਦਾ ਗੀਜ਼ਰ ਲਵਾਇਆ ਵਾ ਡੰਗਰਾਂ ਕੋਲ।
ਫੇਰ
ਉਹਦੇ ਉਹਦਾ ਪਾਣੀ ਵਿੱਚ ਮਿਲਾ ਕੇ ਨਾ, ਵਿੱਚ ਦੂਆ ਮਿਲਾ ਕੇ ਟੈਂਕੀ ਵਾਲਾ ਮੋਟਰ ਵਾਲਾ ਮਿਲਾ ਕੇ ਪਾਉਂਦਾ।
ਹਾਂ, ਫਿਰ ਬੰਦੇ ਆਪਣੇ ਮਨਾਂ ਸਮਝਦੇ ਯਾਰ ਵੀ ਇਹਨਾਂ 'ਚ ਵੀ ਜਾਨ ਆ।
ਹੁਣ ਕੋਸਾ ਪਾਣੀ ਚਾਹੀਦਾ ਹੁਣ ਜਿਹੜਾ ਠੰਡਾ ਠੰਡਾ ਪਾਣੀ ਤਾਂ ਖਰਾਬ ਕਰਦਾ ਬਾਈ ਡੰਗਰਾਂ ਨੂੰ।
ਹਾਂ, ਕਹਿੰਦਾ ਮੈਂ ਤਾਂ ਤਾਂ ਹੀ ਸਾਡੀ ਕਾਮਯਾਬ ਰਹਿੰਦੀ ਆ।
ਨਹੀਂ, ਇਹਨਾਂ 'ਚ ਵੀ ਬੰਦੇ ਮਨਾਂ ਜਾਨ ਹੈ ਯਾਰ।
ਹੋਰ ਹੋਰ ਲੈ ਲੈ ਕਿੱਥੇ ਵੀ ਲੂੰਗਾ,
ਹੈਂ, ਆਪਾਂ ਪੀ ਲੂਗੇ ਤੜਕੇ ਨੂੰ ਪਾਣੀ ਠੰਡਾ, ਹੈਂ,
ਨਾ ਆਪਾਂ
ਧੁੱਟ ਥੋੜੀ ਆਉਂਦੀ ਸਾਲੀ।
ਥੋੜ੍ਹੀ ਥੋੜ੍ਹੀ ਆਉਂਦੀ ਆ।
ਹਾਂ
ਆਪਾਂ ਤਾਂ ਮਾੜਾ ਹੱਥ ਧੋਣ ਲੱਗ ਸਾਬਣ ਨਾਲ ਸਵੇਰੇ ਸਵੇਰੇ, ਹੱਥ ਸ਼ਾਮ ਹੋ ਜਾਂਦੇ ਆ।
ਹੱਥ ਆ, ਸਹੀ ਗੱਲ ਹੈ। ਉਹ ਤਾਂ ਪਸ਼ਵਾ ਚੱਲਦੀ ਆ ਨਾ।
ਹੋਰ
ਮੈਂ ਇੱਧਰ ਗੇਟ ਲਾ ਕੇ ਆਇਆ, ਡੰਗਰਾਂ ਨੂੰ ਸਿੱਧੀ ਹਵਾ ਆਉਂਦੀ ਆ।
ਉਹੀ ਤੈਨੂੰ ਮੈਂ ਦੱਸਦਾ, ਪਸ਼ੂਆ ਇੱਧਰ ਤੇ ਸਿੱਧੀ ਪੈਂਦੀ ਹੈ ਨਾ ਇਹ।
ਹੂੰ ਕਹਿੰਦਾ ਬਿਮਾਰ ਹੋਣ ਵਾਲਾ ਕੰਮ ਆ।
ਹੂੰ ਆ ਲੈ ਦੇਖ ਤਾਂ ਸਹੀ, ਲੈ ਦੇਖੀ ਠੰਡਾ ਆਇਆ ਬੋਲਾ ਹੁਣ।
ਚੱਲ ਦੇਖਦੇ ਆ, ਲੇਬਰ ਜੀ ਆਉਂਦੀ ਆ। ਹੂੰ
ਭਈਏ ਆ ਜਾਣੇ, ਭਈਆਂ ਨੂੰ ਪਤਾ ਲੱਗ ਗਿਆ ਵੀ ਗੰਨਾ ਤੇਰਾ ਚੱਲ ਪਿਆ ਮਿੱਲ।
ਹੈਂ, ਡੇਲੀ ਇੱਕ ਪਰਚੀ ਤਾਂ ਕੱਢੀ ਜਾਂਦੇ ਆ,
ਡੇਲੀ ਕੱਢ ਦਿੰਦੇ ਆ, ਅੱਠ ਬੰਦੇ ਡੇਲੀ ਕੱਢੀ ਜਾਂਦੇ ਆ, ਜੇ ਬੰਦੇ ਕਾਰੀਗਰ ਕੱਢਨੇ ਤੇ ਆਏ ਤਾਂ ਫਿਰ ਅੱਠ ਤੇ ਇੱਕ ਇੱਕ ਦੀ ਵੀ ਨਹੀਂ ਲੱਦ ਹੁੰਦੀ ਐ ਜੇ ਕਹਾਂ ਤੂੰ
ਕੱਢੀ ਜਾਂਦੇ ਆ ਨਾ। ਹਾਂ। ਹੂੰ ਆਪਣੇ ਪਿੰਡ 'ਚ ਤਾਂ ਬਸ ਦੋਨਾਂ ਦੀ ਤੁਹਾਡੀ ਪਰਚੀ ਜ਼ਿਆਦਾ, ਜਾਂ ਦਿੱਲੀ ਦੀਆਂ ਜਾਂ ਤਫੜੀਆਂ।
ਹੈ।
ਤੁਹਾਡੀਆਂ ਸਤਾਈ ਆ, ਤੁਹਾਡੀਆਂ ਕਿੰਨੀਆਂ?
ਜਾਂ ਸਾੜੀਆਂ ਹਾਂ ਦਿੱਲੀ ਦੀਆਂ ਸਾੜੀਆਂ ਤੀਹ ਹੈ।
ਸਤਾਈ ਆ। ਸਤਾਈ ਸੌ ਕੁਇੰਟਲ ਦਾ ਬੌਂਡ ਆ ਤੁਹਾਡਾ, ਇੰਨਾ ਪੂਰਾ ਕਰਨਾ ਹੀ ਕਰਨਾ।
ਹਾਂ ਹੂੰ
ਦਿੱਲੀ ਦਾ ਹੈਗਾ, ਮੈਂ ਕਹਿੰਦਾ ਚਾਲੀ ਕੁ ਪਰਚੀਆਂ ਹੋਣਗੀਆਂ ਇਹਦੀਆਂ।
ਅਸੀਂ ਬਾਉਂਡ ਘੱਟ ਕਰਾਇਆ, ਜੇ ਵੀ ਬਾਹਰ ਨਿਕਲ ਗਿਆ ਇੱਧਰ ਉੱਧਰ ਕਰ ਦੂੰਗੇ, ਕਿਸੇ ਦੀ ਪਰਚੀ ਲੈ ਕੇ ਕਰ ਦੂੰਗੇ,
ਫਿਰ ਸਲਾਣੇ ਕੱਢਦੀ। ਹਾਂ, ਸਲਾਣੇ ਕੱਢਦੀ। ਨਹੀਂ ਨਹੀਂ, ਉੱਥੇ ਕਿਆ ਕੈਸ਼ ਆ ਮਿਲਦੀ ਪੇਮੈਂਟ ਕਿ ਰੱਖਦੇ ਆ ਪੈਸੇ?
ਦੇਖੂਗੇ, ਪਤਾ ਨਹੀਂ ਪੰਜਾਹ ਪੰਜਾਹ ਰੁਪਏ ਰੱਖਦੇ ਆ ਉਹ।
ਉਹ ਫਿਰ ਜਦ ਬਿੱਲ ਬੰਦ ਹੁੰਦਾ ਫਿਰ ਬਾਅਦ 'ਚ ਦਿੰਦੇ ਆ ਨਾ ਉਹ, ਗੌਰਮੈਂਟ ਬਿੱਲ 'ਤੇ ਮਿਲਦੇ ਆ।
ਹਾਂ ਉਹ ਚੱਕਰ ਪਤਾ ਕਿਆ ਸੀ, ਪਚਾਸੀ ਸਾਡਾ ਬੀਜਾ ਬਾਅਦ ਮਾ ਵੱਢ ਲੱਗਣਾ, ਅਸੀਂ ਇਹੀ ਗੱਲ ਮਾਰਚ ਕਰਾਇਆ ਘੱਟ ਪਾ ਗਾਹਾਂ ਪੰਜ ਸੌ ਹੋ ਜਾਂਦਾ ਫਿਰ ਘਲਾੜ ਪਰ ਜਾਂ ਮਿੱਲ ਖੜ ਜਾਂਦਾ।
ਹੂੰ ਹਾਂ, ਪੰਜ ਸੌ ਕਿਆ ਕਲਾੜਾ ਜਿਹੜੇ ਆ ਆ ਖਿਦਰਾਬਾਦ ਜਿਹੜੇ ਕਲਾੜੀਆਂ ਆ ਰੋਡ ਪਰੇ, ਨਿਊ ਚੰਡੀਗੜ੍ਹ ਵਾਲੇ ਪਰ, ਜਿੰਨਾ ਮਰਜ਼ੀ ਵੇਚ।
ਹਾਂ ਹਾਂ ਹੋਰ ਹੋਰ ਹਾਂ ਕੋਈ ਬੀਜਣਾ ਵੀ ਹੈਗਾ ਫਿਰ, ਕੋਈ ਬੀਜ ਬੂਜ ਪੈ ਜਾਣਾ
ਉਹ ਤਾਂ ਆਪ ਕਹਿੰਦੇ ਆ ਵੀ। ਹਾਂ, ਉਦੋਂ ਮੈਂ ਕਹਿੰਦਾ ਗੰਨੇ ਲਾ ਦੇ, ਉਹ ਬੂਟੇ ਲਾ ਦੇ ਆਪਣੀ ਵਾਲੀ ਜ਼ਮੀਨ 'ਚ ਨਾ ਤੂੰ ਬੂਟੇ ਰੱਖ।
ਫਿਰ ਉਹਦੇ ਮੈਂ ਗੰਨਾ ਲਾਉਣਾ, ਬੂਟੇ ਲਾਉਣੇ ਆ, ਬੂਟੇ ਲਾਉਣੇ ਆ ਦੋ ਕਿੱਲੇ ਯਾਰ, ਹੁਣ ਦੋ ਢਾਈ ਕਿੱਲੇ ਤਿੰਨ ਪੱਟ ਹੋ ਜਾਣੇ, ਉਹ ਆਪਣੇ ਹੁਣ ਦੋ ਲਾ ਦੇਣੇ ਬਸ।
ਹਾਂ, ਮੈਂ ਤੈਨੂੰ ਆਹੀ ਕਹਿੰਦਾ ਵੀ ਆਪਣੀ ਵਾਲੀ ਘਰ ਦੀ ਜ਼ਮੀਨ 'ਚ ਸਾਰੇ ਬੂਟੇ ਰੱਖ, ਦੂਈ ਨਾਲ ਚਲਾ ਗੇਮ ਆਪਣੀ।
ਹੋਰ ਕਿਆ, ਬੂਟਿਆਂ ਦਾ ਵੀ ਸੀ ਆਏ ਆ ਸਾਲਾ, ਬਾਜੀ ਵਾ ਲੋਟ ਆ ਜਾਂਦਾ ਕੰਮ, ਬਾਜੀ ਵਾ ਸਾਲਾ ਥੱਲੇ ਵੀ ਲੈਂਦਾ।
ਨਹੀਂ ਨਹੀਂ, ਇਹਨਾਂ ਦਾ ਨਾ ਹੁਣ ਸਰਕਾਰ ਥੋੜ੍ਹੀ ਤੈਅ ਕਰਦੀ ਰੇਟ ਇਹ।
ਆਹੋ।
ਹੁਣ ਇਹਨਾਂ ਨੇ ਡਾਊਨ ਕਰਤਾ, ਹੁਣ ਇਹਨਾਂ ਨੂੰ ਮਿਲ ਰਿਹਾ ਮਾਲ।
ਹੂੰ
ਹੁਣ ਜਾਂ ਕਣਕ ਨੇ ਨਾ ਗੱਦਰ ਹੋਣ ਲੱਗ ਜਾਣਾ ਵੀ ਉੱਧਰ ਜ਼ਿਮੀਂਦਾਰ ਫਸ ਗਿਆ ਵੀ ਕਿਆ ਕਰੀਏ ਹੁਣ ਵਢਾ ਦਈਏ, ਉਹਨਾਂ ਨੇ ਰੇਟ ਚੱਕ ਦੇਣਾ।
ਹੂੰ ਉਹ ਉਹਨਾਂ ਦੇ ਹੱਥ 'ਚ ਹੈ।
ਉਹਨਾਂ ਦੇ ਹੱਥ ਮਾ ਸਕੀਮੀ ਆ ਉਹ ਵੀ ਠੇਕੇਦਾਰ ਵੀ।
ਹੂੰ ਪੂਰੇ ਪੂਰੇ ਸਕੀਮੀ।
ਹਾਂ,
ਹੁਣ ਤੂੰ ਦੇਖ ਲੈ, ਜਾਂ ਗੱਦਰ ਹੋ ਗਿਆ ਨਾ ਕਣਕ ਦਾ ਰੇਟ ਪੂਰਾ ਲੱਗਣਾ ਕਣਕ ਦਾ।
ਹੂੰ
ਇਹਦਾ ਸੱਚੋਂ ਪੂਲਰਾਂ ਦਾ।
ਤੈਂ ਕਿਆ ਪਰਚੀਆਂ ਕਰਾਈਆਂ ਵੀ ਐ?
ਦੋ ਆ ਮੇਰੀਆਂ ਤੇ।
ਜਿਹੜਾ ਇੱਧਰ ਗੰਨਾ ਬੀਜਿਆ
ਇਹਦੀਆਂ ਦੋ ਕਰਾਈਆਂ ਵੀ ਆ ਤਾਂ ਗੇਰ ਦੇਣਾ ਟਾਲ ਪਰੇ।
ਨਾ, ਜਿਹੜਾ ਤਾਂ ਇਹ ਉਹਦਾ ਤੇਰਾ ਬੀਜੜ ਇੱਕ ਦੁਹਾੜ ਤਾਂ
ਹੁਣ ਉਹਦੇ ਕੋਲ।
ਹਾਂ ਸ- ਹਾਂ ਸਿੱਟ ਤਾਂ ਇੱਕ ਤਾਂ।
ਜਿਹੜਾ ਪਹਿਲੇ ਗੰਨੇ ਦੇ ਉੱਪਰ ਤਾਂ ਉਹ ਤਾਂ ਤਾਂ ਬੂਲਣ ਵਾਲਾ ਸਿੱਟਤਾ, ਜਿਹੜਾ ਉਹਦੇ ਉੱਪਰ ਬੀਜੜ ਤਾਂ ਉਹਦਾ ਬੀਜੜ ਹੈ, ਉਹੀ ਹੈ ਦੋਏ, ਉਹੀ ਗੱਲਾਂ ਖੇਤੇ ਆ।
ਹਾਂ, ਉੱਪਰ ਵਾਲਾ। ਹਾਂ, ਜਿੱਥੇ ਤਾਂ ਸਰੋਂ ਸਿੱਟਾ ਹਾਂ ਬੀਜੜਾ ਉਹ। ਹਾਂ ਹਾਂ।
ਅੱਛਾ, ਨਿੰਮੇ ਨਾ ਦੇ ਉੱਪਰ ਕਣਕ ਹੈ ਤੇਰੀ।
ਉੱਪਰ ਕਣਕ ਆ, ਉਹਦੇ ਮੈਂ ਗਾਹਾਂ ਨੂੰ ਬੂਟੇ ਲਾ ਲੈਣੇ ਮੈਂ।
ਠੀਕ ਹੈ, ਠੀਕ ਹੈ।
ਹਾਂ, ਉਧਰ ਰੇਟ ਆ ਉਹ ਮਿਲ ਮ- ਉਹਦੇ ਮੈਂ ਗੇਰ ਦੇਣਾ ਟਾਲ ਪਰੇ।
ਆਹੋ।
ਟਾਲ ਪਰੇ ਵੀ ਸਾਲੇ ਹੁਣ ਪਹਿਲਾਂ ਤਾਂ ਦਿਲ ਆਪ ਆਉਂਦੇ ਤੇ ਵੀ ਬਾਈ ਸਾਨੂੰ ਗੰਨਾ ਦੇ ਦਿਓ, ਹੁਣ ਆਪਾਂ ਨੂੰ ਮਿੰਨਤਾਂ ਕਰਨੀਆਂ ਪੈਂਦੀਆਂ ਹੈਂ।
ਡੰਗਰ ਨਹੀਂ ਹੈਗੇ ਯਾਰ ਲੋਕਾਂ ਨੇ ਡੰਗਰ ਘਟਾਤੇ
ਡੰਗਰ ਨਹੀਂ ਹੈਗੇ। ਪਹਿਲਾਂ ਨਾਲਾ ਕੜਕ ਨਹੀਂ ਬਹੁਤ ਡੰਗਰ ਦਾ।
ਯਾਰ। ਪਤਾ ਕਿਆ ਗੱਲ ਹੈ,
ਹੁਣ
ਹੂੰ।
ਸਖਤਾਈਆਂ ਨਹੀਂ ਹੈਗੀਆਂ। ਜਿਹੜੀ ਗੱਲ ਤੈਨੂੰ ਰਾਹ ਦੀ ਮੈਂ ਤੈਨੂੰ ਗੱਲ ਦੱਸਦਾ, ਫੇਰ ਅਗਲੇ ਨੇ ਕਹਿਣਾ ਐਂ ਕਹਿੰਦਾ ਐਂ ਕਹਿੰਦਾ ਐ ਨਾ।
ਹਾਂ ਹਾਂ ਹਾਂ।
ਠੀਕ ਹੈ ਗੱਲ, ਮਿੱਤ ਸੱਚੀ ਗੱਲ ਕਹਿ ਹੋ ਜਾਂਦੀ ਹੈ।
ਹਾਂ, ਸਹੀ ਗੱਲ ਹੈ।
ਜਿਹੜਾ ਪਿਓਰ ਦੁੱਧ ਆ ਉਹਦਾ ਰੇਟ ਨਹੀਂ ਮਿਲਦਾ, ਤੇ ਡੁਪਲੀਕੇਟ ਬਣਾ ਬਣਾ ਕੇ ਲਿਆਉਂਦੇ ਉਹਨੂੰ, ਉਹ ਉਹਨਾਂ ਨੇ ਇਹਨਾਂ ਦਾ ਅੱਗਾ ਮਾਰਤਾ ਜਿਹੜੇ ਵਿਚਾਰੇ ਪਿਓਰ ਪਾਉਂਦੇ ਤੇ ਛੋਟੇ ਛੋਟੇ ਕੰਮ ਵਾਲੇ, ਹੈ ਕਿ ਨਹੀਂ?
ਮਿਲਦਾ ਨਹੀਂ। ਉਹੀ ਤਾਂ ਗੱਲ ਆ। ਛੋਟੇ ਕੰਮ ਵਾਲੇ। ਹਾਂ।
ਡੁਪਲੀਕੇਟ ਦੁੱਧ ਨੇ ਇਤੀ ਫੇਰੀ ਵੀ ਮੈਨੂੰ ਦੁੱਧ ਪੂਰਾ ਹੋ ਕੇ ਦਿਖਾ ਦੇ ਵੀ ਅਸਲੀ ਦੁੱਧ ਹੋਵੇ, ਪੂਰਾ ਨਹੀਂ ਹੋ ਸਕਦਾ ਦੁੱਧ।
ਦੁੱਧ ਹੈ ਨਹੀਂ, ਪੈਦਾਵਾਰ ਘੱਟ ਆ, ਲਾਗਤ ਜ਼ਿਆਦਾ।
ਫੇਰ ਫੇਰ ਆਹ
ਹੁਣ ਕਿੱਥੇ ਤੇ ਹੁੰਦਾ ਪੂਰਾ? ਹਰ ਘਰ ਮਾ ਦੁੱਧ ਦਾ ਵਰਤ ਹੁੰਦਾ ਜੇ ਦੇਖਿਆ
ਹਾਂ
ਯਾਰ ਮੈਂ ਕਹਿੰਦਾ ਜਿੰਨੀਆਂ ਮੈਸਾਂ ਐ ਮੈਨੂੰ ਦੁੱਧ ਪੂਰਾ ਕਰਕੇ ਦਿਖਾ ਦੇ,
ਜਾਵੇ। ਹਾਂ, ਨਹੀਂ ਹੁੰਦਾ।
ਸਮਝੇ ਗੱਲ?
ਕਿੱਡੇ ਕੇ ਆਪਣੇ ਸੱਤ ਪਿੰਡਾਂ ਮਾ ਦੇਖ ਲੈ ਕਿੰਨਾ ਕੁ ਹੁੰਦਾ ਦੁੱਧ ਉਰੇ, ਸੱਤ ਪਿੰਡ ਆ।
ਫਿਰ ਉਹੀ ਗੱਲ ਹੈ, ਰੇਟ ਰੇਟ ਆਪ ਨਹੀਂ ਮਿਲਦਾ ਬਾਈ।
ਰੇਟ ਮਿਲਦਾ ਨਹੀਂ ਹੈਗਾ। ਜ਼ਿਮੀਂਦਾਰ ਵਾਸਤੇ ਇਹ ਸਾਈਡ ਬਿਜ਼ਨਸ ਵਧੀਆ ਤਾ, ਪਰ ਇੱਥੇ ਜਾ ਕੇ ਫੇਲ ਹੋ ਗਿਆ।
ਉਹੀ ਵਾਰ ਇੱਥੇ ਹੀ ਫੇਲ ਹੁੰਦਾ ਕੰਮ, ਇੱਥੇ ਹੀ ਮਰਦਾ ਜ਼ਿਮੀਂਦਾਰ।
ਮੇਰੀ ਸਲਾਹ ਨਾਲ ਬੱਕਰੀਆਂ ਵਧੀਆ ਯਾਰ।
ਉਹ ਬੱਕਰਿਆਂ ਦਾ ਵੀ ਸਾਲਾ ਇਹੀ ਹਾਲ ਹੋ ਜਾਣਾ ਭੈਣ ਚੋਦ, ਇਹਨਾਂ ਤੇ ਊਂ ਮੁਸਕ ਮਾਰੀ ਜਾਂਦਾ ਕੁੜੀ ਚੋਦ ਦਾ।
ਹੈਂ।
ਦੋ ਕਿੱਲੇ ਤਿੰਨ ਕਿੱਲੇ ਮੁਸਕ ਮਾਰ ਰਿਹਾ ਜੇ ਬੱਕਰੇ।
ਰੋਡਾ ਕਹਿੰਦਾ ਹੁਣ ਮੈਂ ਮੈਸਾਂ ਵੇਚ ਕੇ ਬੱਕਰੀ ਰੱਖ ਲੈਣੀ ਆ।
ਹੈਂ
ਰੋਡਾ ਕਹਿੰਦਾ ਮੈਂਸ ਵੇਚ ਕੇ ਬੱਕਰੀ ਰੱਖ ਲੈਣੀ ਕਹਿੰਦਾ।
ਰੋਡਾ ਕਹਿੰਦਾ
ਹਾਂ, ਕਹਿੰਦਾ ਸਾਲੀਆਂ ਦੋ ਸੂਏ ਦੇ ਦਿੰਦੀ ਕਹਿੰਦਾ।
ਕਪੇਡਾ ਰੱਖ ਲਾ, ਉਹ ਉੱਨੂ ਨਾਲੇ ਉੱਨੂ ਤਰੂ ਸਾਲੀ।
ਸੁਣ ਤਾਂ ਲੈ, ਸੁਣ ਤਾਂ ਲੈ, ਕਹਿੰਦਾ ਦੋ ਸੂਏ ਦੇ ਦਿੰਦੀ ਆ।
ਹਾਂ,
ਹੈਂ, ਮਾਂ ਵੀ ਦੋ ਸੂਏ ਮੈਂ ਕਿੰਨੇ ਦਾ? ਕਹਿੰਦਾ ਚਾਰ ਬੱਚੇ ਦੇ ਦਿੰਦੀ ਆ। ਕਹਿੰਦਾ ਸਾਲਾ ਦਸ ਹਜ਼ਾਰ ਦਾ ਹੋ ਜਾਂਦਾ ਛੇ ਮਹੀਨੇ ਨੂੰ। ਕਹਿੰਦਾ ਚਾਲੀ ਹਜ਼ਾਰ ਦਾ ਹੋ ਗਿਆ। ਕਹਿੰਦਾ ਮੈਂਸ ਨੇ ਕੱਟੀ ਨੇ, ਕਹਿੰਦਾ ਉਹੀ ਨਵੇਂ ਦੁੱਧ ਪੰਜ ਸਾਲ ਮੈਂ ਜਾ ਕੇ ਹੁਣ। ਹੈਂ।
ਉਹ ਸਾਲਾ ਕੰਮ ਕੋਈ ਵੀ ਹੈ ਕਰਨੇ ਦਾ ਹੈ ਤਾਂ ਸਾਰਾ ਹੀ ਲੋਟੇ ਹੈ, ਬੱਕਰੀਆਂ ਵਾਲਾ ਵੀ ਲੋਟੇ ਹੈ।
ਹਾਂ, ਢੰਗ ਢੰਗ ਚਾਹੀਦਾ।
ਢੰਗ ਚਾਹੀਦਾ। ਇੱਕ ਸਾਲੀ ਬੱਕਰੀ ਵੀ ਕੁੜੀ ਚੁੱਤੇ ਤੇ ਬਿਮਾਰ ਹੋ ਜਾਂਦੀ, ਮੁਰਗੀ ਮਨਾ ਕਰਨ ਸਿੱਟ ਕੇ ਬਹਿ ਜਾਂਦੀ ਹੈ।
ਨੰਬਲਵੀਰ ਚਾਚੇ ਦੇ ਆ ਕੇ ਦੇਖ ਕੇ ਆਏ ਅਸੀਂ, ਇਹਦਾ ਮਨ ਬਦਲਿਆ ਪਿਆ, ਕਹਿੰਦਾ ਮੈਂ ਤਾਂ ਡੰਗਰ ਵੇਚ ਦੇਣੇ।
ਹੂੰ
ਮੈਂ ਪਹਿਲਾਂ ਘਰਾਂ ਸਲਾਹ ਕਰ ਲਈ।
ਨਾ ਨਾ ਨਾ, ਬੱਕਰੀਆਂ ਕੋ ਕਰਜ਼ਾ ਦਿੰਦੀ, ਉਹ ਦਿੰਦੀ ਹੈ ਗੌਰਮੈਂਟ ਹੱਥ ਲੋਨ ਦਿੰਦੀ
ਲਓ।
ਲੋਨ ਆਏ ਨਹੀਂ ਦਿੰਦੀ ਉਹ, ਘੱਟ ਘੱਟੋ ਘੱਟ ਨਾ ਸੌ ਡ- ਉਹ ਚਾਹੀਦਾ।
ਬਹੁਤ, ਨਾਲੇ ਮਾਫੀ ਹੁੰਦੀ ਉਹਦੇ ਚ। ਸੌ ਬੱਕਰੀ ਤੇ ਲੈ ਲਵੇ ਸੌ ਤਾਂ ਗਿਆ।
ਹੂੰ। ਕਹਿੰਦਾ ਸੌ ਲੈ ਲਵੇ, ਚਿਰਬਰ ਚਿਰਬਰ ਹੁੰਦੀ ਰਹਿਣੀ ਭੈਣ ਚੋਦ ਦੀ।
ਹਾਂ ਨਾ ਠੀਕ ਹੈ ਗੱਲ, ਸੌ ਹੀ ਲੈ ਲਵੇ ਸਾਲੀ ਘੜੀ ਘੜੀ ਨਾਲ।
ਹਾਂ ਹਾਂ।
ਹਾਂ ਹਾਂ ਹਾਂ।
ਗੱਗਾ ਸਿੰਘ ਆ ਗਏ। ਗੱਗੇ, ਕੀ ਹਾਲ ਹੈ?
ਬੜੀ ਸੁਸਤੀ ਪਈ ਪਈ ਠੰਡ ਮਾ।
ਹੋਰ ਯਾਰ।
ਸੌ ਬੱਕਰੀ ਲੈ ਲਵੇ ਪੰਜ
ਹਾਂ
ਆ ਮੈਂ ਗਲਾਸ ਚੜਾ ਕੇ ਲਿਆਇਆ ਇਹਦਾ ਸੌ ਡੇਢ ਸੌ ਦਾ,
ਚਾਰ ਬੰਦੇ ਰਲ ਕੇ।
ਹਾਂ।
ਉਹ ਜਿੱਦਣ ਚੜਾ ਗਿਆ ਉਦਣ ਭੰਨਤਾ ਉਹਨੇ ਨੇ।
ਅੱਛਾ।
ਮਾਰਦਾ ਬਗੈਰ ਦੇ ਚੱਕ ਕੇ ਮਾਰਦਾ ਥੱਲੇ।
ਚੱਲ ਇਹਨਾਂ ਜਗ੍ਹਾ ਸਕਰੀਨ ਹੀ ਟੁੱਟੀ ਤੇਰੀ।
ਹਵਾ ਕਾ ਚੱਲਦੀ? ਹੋਰ ਹਵਾ ਪਛਵਾ ਚੱਲਦੀ ਠੰਡੀ ਹੈ।
ਹੈਂ। ਹੂੰ। ਆਹ ਦੇਖੋ ਬਾਈ, ਕੱਟੀ ਨਾਲ ਬਹੁਤ ਖੇਲਦੀ ਗੁਰਸਿਫਤ। ਖੇਲ ਲੈ। ਆਹ ਦੇਖ, ਆਹ ਦੇਖ, ਕੱਟੀ ਨਾਲ ਬਹੁਤ ਪਿਆਰ ਇਹਦਾ। ਸਾਜਰੇ ਉੱਠ ਕੇ ਨਾ ਇਹਨੇ ਆਪਣੇ ਕੱਪੜੇ ਲਪੇਟ ਲੈਣੇ। ਪਾਰੀ ਕਰ ਲੈ ਇਹਦੀ। ਉਹ ਗੁਰਸਿਫਤ, ਪਾਰੀ ਕਰ ਲੈ ਇਹਦੀ। ਢਾਲਾ ਢਾਲਾ ਇਹਨੂੰ, ਢਾਲਾ ਇਹਨੂੰ, ਢਾਲਾ ਢਾਲਾ ਇਹਨੂੰ, ਢਾਲਾ। ਹਾਂ, ਆ ਦੇ ਆ ਦੇ ਆ ਦੇ ਆ ਦੇ। ਆ ਦੇਖੋ। ਹੂੰ, ਢਾਲਾ ਇਹਨੂੰ ਬਾਈ। ਸਾਜਰੇ ਉੱਠ ਕੇ ਨਾ ਇਹਨੇ ਕੱਟੀ ਕਰਾਉਣਾ ਇਹਨੇ। ਆਹ ਦੇਖੋ, ਆਹ ਦੇਖੋ ਬਾਈ। ਓਏ, ਜੇ ਉੱਠ ਖੜੀ ਨਾ ਦੇਖ ਲੈ ਫਿਰ। ਜੇ ਉੱਠ ਖੜੀ ਇਹ ਇਹ ਦੇਖ ਲੈ ਫਿਰ। ਹੈਂ, ਜੇ ਉੱਠ ਖੜੀ ਦੇਖ ਲੈ ਫਿਰ ਇਹਨੇ ਕਿਆ ਕਰਨਾ ਤੇਰਾ ਹਾਲ। ਚੱਲ ਉਤਰ ਜਾ ਹੁਣ, ਚੱਲ ਰੋਟੀ ਖਾ ਲੈ। ਢਾਹ ਲਿਆ, ਢਾਹ ਲਿਆ, ਢਾਹ ਲਿਆ। ਹੈਂ, ਤੇਰੇ ਸੱਟ ਮਾਰੂੰਗੀ ਇਹ ਕਾਕੇ, ਹਟ ਜਾ। ਇਹ ਬਾਈ ਖੇਲਦੀ ਇਹਦੇ ਨਾਲ, ਇਹ ਸਾਜਰੇ ਉੱਠ ਕੇ ਇਹਦੇ ਨਾਲ। ਹਾਂ, ਨਾ ਇਹਨੇ ਦੁੱਧ ਪੀਣਾ, ਉਹ ਕਰਨਾ ਇਹਨੇ, ਇਹਦੇ ਕੋਲ ਆਉਣਾ ਪਹਿਲਾਂ ਭੱਜ ਕੇ। ਸਾਰੇ ਕੱਪੜੇ ਇਹਦੇ ਕੱਟੀ ਲਪੇਟਦੀ ਆ, ਇਹਦੇ ਨਾਲ ਗੱਲਾਂ ਕਰਦੀ ਆ। ਆਪਣੀ ਜਾਨ ਮੈਂ ਇਹਦੇ ਨਾਲ ਗੱਲਾਂ ਕਰਨ ਲੱਗੀ ਵੀ ਆ। ਆਹ ਦੇਖ ਓਏ ਓਏ, ਆਹ ਦੇ ਉੱਪਰ ਨੂੰ ਦੇਖ ਇੱਧਰ। ਹਾਂ ਕਾਕੇ, ਕਿਆ ਕਰਦਾ ਤੂੰ ਇਹ? ਬਈ ਚਾਚੇ ਕੋਲ ਆਇਆ ਹੁਣ, ਚਾਚੇ ਦੀ ਕਣਕ ਦੇਖਣ।
ਉਹ ਦੇਖ ਲੈ ਭਾਈ ਕਣਕ ਮੇਰੀ।
ਕਣਕ ਦਾ ਚਾਚਾ ਤੇਰੀ ਵਧੀਆ ਸਿੱਧੀ ਸਿੱਧੀ ਜਿਹੀ ਕਾਹਤੇ ਲੱਗੀ ਜਾਂਦੀ ਆਪਾਂ ਨੂੰ?
ਫਿਰ ਆਏ ਆ ਨਾ, ਇਹ ਤ- ਪਰਾਲੀ ਕਰਕੇ ਉਹ ਹੋ ਗਿਆ।
ਹਾਂ, ਪਰਾਲੀ ਕਰਕੇ ਚੱਕਰ ਆ ਨਾ।
ਪਰਾਲੀ ਕਰਕੇ ਗੌਰਮੈਂਟ ਫੂਕਣ ਨਹੀਂ ਦਿੰਦੀ।
ਬਾਈ ਅਸੀਂ ਅੱਗ ਨਹੀਂ ਲਾਈ ਹੈਗੀ, ਠੀਕ ਨਹੀਂ?
ਹਾਂ
ਅੱਗ ਨਹੀਂ ਅਸੀਂ ਨਾ ਉਹ ਕਰਿਆ ਵੀ ਇਹ ਆਪਣਾ ਜਿੱਕਣਾ ਕਹਿੰਦੇ ਵੀ ਇਹ ਜ਼ਿਮੀਂਦਾਰ ਪਰਾਲੀ ਨੂੰ ਅੱਗ ਲਾਉਂਦੇ ਜੇ ਇਹ ਕਰਦੇ ਆ, ਪਰ ਅਸੀਂ ਆਪਣੀ ਫਸਲ ਥੋੜ੍ਹੀ ਜਿਹੀ ਘੱਟ ਕੱਢ ਲੂੰਗੇ, ਪਰ ਅਸੀਂ ਅੱਗ ਨਹੀਂ ਲਾਉਂਦੇ, ਠੀਕ ਨਹੀਂ?
ਹਾਂ ਹਾਂ ਹਾਂ
ਇਹ ਬਾਈ ਉਹਦੇ ਕਰਕੇ ਆ। ਦੇਖੋ, ਜੇ ਅੱਗ ਲੱਗੀ ਹੁੰਦੀ ਫਿਰ ਸਾਰੇ ਦਾਣਾ ਜੰਮਣ ਦਾ ਕੱਲਾ ਕੱਲਾ। ਹੁਣ ਉਹਦੇ ਕਰਕੇ ਸਿੱਧੀ ਸਿੱਧੀ ਜਿਹੀ ਹੋਈ ਵੀ ਮੇਰੇ ਵੀ ਆ ਜਿਹੜੀ ਮੱਥੇ ਨਹੀਂ ਲੱਗਦੀ ਹੈਗੀ ਕਣਕ।
ਹਾਂ।
ਚੱਲ ਇੱਧਰ ਦੇਖੀ ਤੇਰੇ ਹੇਠਾਂ ਵਾਲਾ, ਇਹ ਤਾਂ ਮੈਨੂੰ ਲੱਗਦੀ ਹੈ ਵਧੀਆ ਸੰਘਣੀ ਹੈ ਨਾ।
ਨਾ ਨਾ, ਇਹ ਵੀ ਭੈਣ ਚੋ ਬੂਟਾ ਮਾਰ ਜਾਣਾ।
ਹਾਂ, ਕਿਹੜਾ ਬੀਜ ਹੈ ਚਾਚਾ ਇਹ?
ਪਤਾ ਨਹੀਂ ਯਾਰ, ਉਹ ਨਹੀਂ।
ਆ ਜਾ ਗੁਰਸਿਫਤ।
ਆ ਜਾ।
ਆਹ ਤਾਂ ਕਣਕ ਵਧੀਆ।
ਆ ਜਾਣੇ ਨੇ। ਆਹ ਤਾਂ ਕਣਕ ਤੇਰੀ ਵਧੀਆ, ਤੈਂ ਵੀ ਸੁੱਕੇ ਸਪਰੇਅ ਕਰੀ ਆ।
ਉਹ ਆਏ ਆ ਪੂਲਰਾਂ ਦੇ ਨਾਲ ਸੁੱਕ ਰਹੇ, ਇਹ ਗਿੱਲ ਖਿੱਚਦੇ ਆ।
ਹਾਂ, ਇਹ ਗੱਲ ਖਿੱਚਦੇ ਆ।
ਹੂੰ।
ਚੱਲ ਐਂ ਬੂਟਿਆਂ ਦਾ ਫਾਇਦਾ ਵੀ ਆਪਾਂ ਨੂੰ।
ਆਹ ਹੈ ਕਣਕ।
ਆਹ ਕਣਕ ਆ ਬਾਈ ਚਾਚੇ ਦੀ। ਕਿਹੜਾ ਬੀਜ ਆ ਚਾਚਾ? ਮੈਨੂੰ ਇਹ ਅੱਠ ਸੌ ਛੱਬੀ ਲੱਗਦਾ।
ਬੀਜ ਬੀਜ ਨਹੀਂ ਮੈਨੂੰ, ਮੈਂ ਨਹੀਂ, ਮੈਂ ਪੱਪੀ ਉਹ ਲਿਆਇਆ ਤਾਂ ਮੈਂ ਨਹੀਂ।
ਹਾਂ, ਅੱਠ ਸੌ ਛੱਬੀ ਲੱਗਦੀ ਹੈ ਇਹ।
ਹਾਂ,
ਆਹ ਨਾ ਜਿਹੜਾ ਆ ਵੀ ਮੇਰੇ ਜੀਰੀ ਜੀ ਬਹੁਤ ਆ, ਪਰ ਮੈਂ ਸਨਕੋਰ ਵੀ ਪਾਤੀ ਤਾਂ ਨਾ।
ਇਹ ਤਾਂ ਧਾਨ ਆ ਜੰਮੇ।
ਹਾਂ, ਬਸ ਇਹ ਫੂਕ ਹੋਏ ਨੇ ਇਹ। ਆਹ ਦੇਖੋ।
ਉਹ ਸਪਰੇਅ ਕਰਨੀ ਆ ਅਸੀਂ ਅਜੇ ਅਜੇ ਕਰਨੀ ਆ।
ਹੈਂ? ਹਾਂ ਹਾਂ, ਉਹ ਵੀ ਦੂਈ ਵੀ ਕਰਨੀ ਆ, ਸੁੱਕੇ 'ਚ ਵੀ ਕਰੀ ਆ।
ਹੂੰ।
ਮੇਰੀ ਸਲਾਹ ਆਪਾਂ ਮੈਂ ਵੀ ਕਰਾਂ, ਟੌਪਿਕ ਦੀਆਂ ਪੁੜੀਆਂ ਕਰਾਂ, ਟੌਪਿਕ ਵੀ ਟੌਪ ਕੇ ਕਰਨੀ ਆ।
ਟੌਪਕ ਕਰੇ, ਟੌਪਕ ਨਹੀਂ, ਟੌਪਕ ਨਹੀਂ ਛੱਡਦੀ।
ਟੌਪਿਕ ਨਹੀਂ ਛੱਡਦੀ ਹੈ ਨਾ, ਟੌਪ ਕੇ ਕਰਨੀ ਆ।
ਹਾਂ
ਆਹ ਤੇਰਾ ਗੱਗੇ ਦਾ ਗੰਨਾ, ਗੁਰਮੁਖ ਦਾ
ਹਾਂ, ਗੰਨਾ ਬਹੁਤ ਆ।
ਗੰਨਾ ਬਹੁਤ ਆ ਬਾਈ। ਪਹਿਲਾਂ ਆਲੂ ਇਹਨਾਂ ਦੇ ਘਾਟਾ ਦਿਖਾ ਕੇ, ਉਹੀ ਆਲੂ ਵਾਲੇ ਖੇਤ ਮਾ ਹੁਣ ਗੰਨਾ ਲਾਇਆ ਪਿਆ। ਇਹ ਧਿੰਦੇ ਦੇ ਖੇਤ ਆ, ਧਿੰਦੇ ਵਾਲੇ ਖੇਤਾਂ ਮਾ ਇਹ ਤਕੜਿਆ ਖੇਤ ਆ ਇਹ।
ਹਾਂ,
ਆਹ ਚਾਚਾ ਕਿਹਦਾ ਆਹ ਪਰਾਲੀ ਦਾ ਕਰਾ ਲਾਇਆ ਪਿਆ?
ਸਾਡਾ ਯਾਰ ਦੋ ਹਜ਼ਾਰ ਰੁਪਈਆ ਦੇ ਕੇ ਬਾਹਰ ਕਢਾਈ ਤੀ।
ਹਾਂ,
ਦੱਸ ਜੱਟਾ ਜ਼ਿਮੀਂਦਾਰ ਕਿਆ ਕਰੂੰਗੇ?
ਉਹੀ ਤਾਂ ਚੱਕਰ ਆ ਨਾ, ਜ਼ਿਮੀਦਾਰ ਇੱਥੇ ਆ ਕੇ ਤਾਂ ਮਰਦਾ,
ਸਾਡੇ ਕਿੰਨੀ ਕਿਆ ਦੇਖਦੀ ਆ
ਗੌਰਮੈਂਟ ਕੁਛ ਨਹੀਂ ਦੇਖਦੀ ਹੈਗੀ, ਜ਼ਿਮੀਦਾਰਾਂ ਦੇ ਪੱਲੇ ਤੇ ਖਰਚਾ ਪੈ ਰਿਹਾ।
ਫੇਰ।
ਅੱਜ ਤਾਂ ਫੇਰ ਉਹ ਕਰਦੇ। ਚੱਲ ਚੱਲ ਚੱਲੀਏ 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 ਚੱਲੀਏ, ਹੋ ਜਾ ਮੂਹਰੇ ਨੂੰ।
ਉਹ ਚੰਗਾ ਚਲੋ।
ਚੱਲ ਚੱਲ ਆ ਖੂੰਜਿਆਂ ਵਿੱਚ ਇਹਦੇ ਕਰਕੇ ਨਾ, ਛੌਰੇ ਕਰਕੇ ਹੋਇਆ ਪਿਆ।
ਆ ਮੈਂ ਸਿੱਟਤੀ ਤੀ ਸਰੋਂ, ਜੰਮੀ ਹੋਈ ਆ। ਆ ਦੇਖ,
ਹਾਂ, ਸਰੋਂ ਬਾ ਠੀਕ ਆ। ਹਾਂ, ਸ ਜਿੱਥੇ ਬਾਈ ਸਿੱਧੀ ਜਿਹੀ ਉੱਥੇ ਸਰੋਂ ਗੇਰਤੀ।
ਸਰੋਂ ਹੈਗੀ ਆ, ਉਹ ਹੁਣ ਜੰਮੀ ਆ ਇਹ।
ਹਾਂ, ਹੁਣ ਜੰਮੀ ਆ।
ਹੂੰ।
ਚੱਲ ਹੋਊਗੀ ਕਹਾਣੀ ਜੋਗੀ ਹੈ। ਹੋਏ ਬਾਈ ਚਾਚੇ ਨੇ ਲਾਇਆ ਵਾ ਨਿੰਬੂਆਂ ਦਾ ਬੂਟਾ। ਇਹ ਵੀ ਵੈਰਾਈਟੀ ਬਹੁਤ ਵਧੀਆ, ਇਹਦੇ ਗੁੱਛੇ ਲੱਗਦੇ ਇਹਨੂੰ ਪੰਜ ਪੰਜ ਨਿੰਬੂਆਂ ਦੇ। ਇਹ ਜੂਸੀ ਹੈ, ਇਹਦੇ ਵਿੱਚ ਜ਼ਿਆਦਾ ਰਸਾ ਹੈ। ਆਹ ਦੇਖੋ, ਪੰਜ ਪੰਜ ਦੇ ਲੱਗਦੇ ਗੁੱਛੇ। ਇੱਕ ਹੁੰਦੇ ਕਾਗਜ਼ੀ ਨਿੰਬੂ, ਇਹਨਾਂ ਵਿੱਚ ਰਸਾ ਜ਼ਿਆਦਾ, ਦੇਖਣ ਲੱਗਦੇ ਆ ਗਲਗਲ ਟਾਈਪ, ਪਰ ਹੈ ਨਿੰਬੂ ਆ ਇਹ। ਕਈ ਤਰ੍ਹਾਂ ਦੀ ਵੈਰਾਈਟੀਆਂ ਨਿੰਬੂਆਂ ਦੀਆਂ ਵੀ। ਇਹ ਖੇਤਾਂ ਵੱਲ ਲਾਇਆ ਬੂਟਾ ਇਹਨਾਂ ਨੇ। ਉਹ ਨਿੰਬੂ ਨਾਲ ਦੀ ਬਾਈ ਵੈਰਾਈਟੀ ਆਪਾਂ ਨੇ ਵੀ ਲਾਈ ਵੀ ਘਰ। ਆਹ ਦੇਖੋ, ਆਹ ਵੀ ਉਹੀ ਨਸਲ ਆ, ਇਹ ਵੀ ਉਹੀ ਵੈਰਾਈਟੀ ਆ। ਇਹਨੂੰ ਵੀ ਗੁੱਛੇ ਲੱਗਦੇ ਆ। ਇਹ ਗੁੱਛਿਆਂ ਵਾਲੀ, ਇਹਦੇ ਵਿੱਚ ਜੂਸ ਬਹੁਤ ਹੁੰਦਾ। ਇਹਦਾ ਨਾ ਜਿੱਕਣ ਆਪਾਂ ਨਿੰਬੂ ਵੱਢ ਕੇ ਰੱਖ ਲਓ, ਇਹਦਾ ਜੂਸ ਕੱਢ ਲਓ, ਬੋਤਲ ਮਾ ਪਾ ਲਓ, ਜਾਂ ਲੋੜ ਆ ਸਕੰਜਵੀ ਬਣਾ ਲਵੇ। ਵਧੀਆ ਨਸਲ ਆ ਇਹ ਨਿੰਬੂਆਂ ਦੀ। ਪਹੁੰਚ ਗਏ ਬਾਈ ਬਠਿੰਡੇ ਸ਼ਹਿਰ। ਰੌਣਕ ਬਹੁਤ ਆ ਬਠਿੰਡੇ ਹੈ। ਹਾਂ, ਬਠਿੰਡਾ ਚੰਡੀਗੜ੍ਹ ਦੇ ਬਰਾਬਰ ਖੜਾ ਕਰਤਾ ਬਾਦਲਾਂ ਨੇ ਹੈ। ਸਹੀ ਗੱਲ ਆ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਇਹ ਵੀ ਠੰਡ ਪੂਰਾ ਭਜਾਉਣ ਲੱਗਿਆ ਪਿਆ। ਗਰਮੀ ਵਿੱਚ ਹੌਲੀ ਹੌਲੀ ਜਾਂਦੇ, ਠੰਡ ਵਿੱਚ ਜ਼ਿਆਦਾ ਭਜਾਉਂਦੇ ਆ। ਇਹ ਬਾਈ ਰਾਜਾ ਬਠਿੰਡੇ ਦਾ ਡੌਨ ਹੈ।
ਨਾ ਯਾਰ,
ਕਿੰਨੀ ਉਮਰ ਹੈਗੀ ਰਾਜੇ?
ਉਮਰ ਤਾਂ ਮੇਰੀ ਚਾਲੀ ਸਾਲ, ਚਾਲੀ ਚਾਲੀ
ਹੈ ਚਾਲੀ ਸਾਲ ਆ ਬਾਈ ਇਹਦੀ ਉਮਰ, ਕੋਈ ਕਹਿ ਨਹੀਂ ਸਕਦਾ ਚਾਲੀ ਸਾਲ ਆ। ਬੰਦਾ ਪਰ ਹੀਰਾ ਇਹ। ਜੇ ਕਮਰਾ ਕੁਮਰਾ ਕਿਸੇ ਨੇ ਕਿਰਾਏ 'ਤੇ ਲੈਣਾ, ਇਹਨਾਂ ਸੰਪਰਕ ਕਰਨਾ ਪੈਂਦਾ ਸਾਨੂੰ ਹੈ।
ਧਿਆਨ ਨਾਲ।
ਹਾਂ,
ਨੰਬਰ ਬੋਲ ਦੇ ਇਹਦਾ।
ਦੇਖੋ ਜੀ, ਰਾਜਾ ਜੀ ਹੁਣ ਖੜੇ ਆ। ਪੰਜਾਬ ਪੁਲਿਸ ਵਾਲੀ ਨੇ ਜੁੱਤੀ ਪਾਈ ਵੀ ਆ। ਚੱਲ ਠੀਕ ਆ ਬਾਈ ਜੀ।
ਜੇ ਕਿਸੇ ਨੇ ਕਮਰਾ ਕਮਰਾ ਲੈਣਾ, ਸੰਪਰਕ ਕਰੋ।
ਹਾਂ, ਕਮਰਾ ਲੈਣਾ ਤਾਂ ਰਾਜੇ ਨਾਲ ਸੰਪਰਕ ਕਰੋ। ਹੈ ਰਾਜਾ ਜੀ, ਮਹਿਣਾ ਚੌਂਕ 'ਚ ਹੈ ਬਾਈ ਉਰੇ।
ਕੋਈ ਗੱਲ ਨਹੀਂ।
ਇਹ ਇਹ ਸਾਡਾ ਪ੍ਰਵਿੰਦਰ ਆ ਗੁਰਦਾਸਪੁਰੀ ਆ। ਹੋਰ ਵਧੀਆ।
ਵਧੀਆ ਜੀ, ਵਧੀਆ।